ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਹਾਂ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤੇ ਜ਼ਿਲ੍ਹਾ ਹੈਗਾ ਸੱਜਣਾ ਨੂੰ ਜੇ ਗੱਲਬਾਤ ਕਰ ਲਈਏ ਬਰਨਾਲਾ। ਤਿੰਨ ਪਸ਼ੂ ਦਿਖਾਵਾਂਗੇ, ਤਿੰਨੇ ਪਸ਼ੂ ਵਿਕਾਊ ਨੇ, ਕਿਉਂਕਿ ਲਾਣੇਦਾਰ ਹੋਰਾਂ ਦਾ ਜਿਹੜਾ ਸਿਸਟਮ ਆ ਤੁਹਾਨੂੰ ਮੈਂ ਸ਼ੁਰੂ 'ਚ ਹੀ ਦੱਸ ਦੇਣਾ ਵੀ ਬਾਹਰ ਵਾਲਾ ਸਿਸਟਮ ਆ, ਬੱਚੇ ਬਾਹਰ ਨੇ ਤੇ ਬਾਹਰ ਜਾਣਾ। ਪਹਿਲਾਂ ਵੀ ਗੇੜਾ ਕੱਢ ਕੇ ਆਏ ਨੇ ਬਾਹਰੇ, ਤੇ ਹੁਣ ਜਿਵੇਂ ਦੱਸਿਆ ਵੀ ਇਹਨਾਂ ਨੇ ਪਿੱਛੋਂ ਸਾਂਭ ਸੰਭਾਲ ਵਾਲਾ ਸੱਜਣ ਕੋਈ ਹੈ ਨਹੀਂ, ਤਾਂ ਕਰਕੇ ਜਿਹੜੇ ਤਿੰਨੇ ਪਸ਼ੂ ਨੇ ਤਿੰਨੇ ਪਸ਼ੂ ਸੇਲ ਕਰਨੇ ਨੇ ਤੇ ਰੱਖੇ ਹੋਏ ਤੇ ਸ਼ੌਂਕ ਨੂੰ, ਕਿਉਂਕਿ ਜਿਹੜਾ ਸਿਸਟਮ ਬਣਾਇਆ ਹੋਇਆ ਤੇ ਗਰੀ ਉੱਪਰ ਵੀ ਮਾਰਦੇ ਛੱਤ ਛੁੱਤ ਵਾਲਾ ਤੇ ਬਰਾਂਡੇ ਦਾ ਜਿਹੜਾ ਸੈਟਅਪ ਆ, ਸੈਟਅਪ ਬਣਾਇਆ ਹੋਇਆ ਸੀ ਪੂਰੇ ਸ਼ੌਂਕ ਨਾਲ ਰੱਖਣ ਵਾਸਤੇ। ਤੇ ਬਾਕੀ ਆ ਜਾਓ ਬਾਪੂ ਜੀ ਨਾਲ ਕਰਾ ਦੇਣਾ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ, ਕੱਲੀ ਕੱਲੀ ਦਾ ਜਿਹੜਾ ਰੇਟ ਆ, ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾਓ ਜੀ, ਕਿਉਂਕਿ ਪਸ਼ੂ ਘਰੇਲੂ ਨੇ, ਥੋੜਾ ਬਹੁਤਾ ਡਰ ਜ਼ਰੂਰ ਸਕਦੇ ਨੇ ਉਹਦੇ ਕਰਕੇ।
ਹਾਂਜੀ ਬਾਈ, ਠੀਕ ਆ।
ਸਤਿ ਸ੍ਰੀ ਅਕਾਲ ਜੀ।
ਹੋਰ ਭਾਈ, ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਆ ਨਾਮ ਦੱਸ ਦਿਓ ਜੀ।
ਗੁਰਜੰਟ ਸਿੰਘ ਜੀ,
ਨਾਮ ਗੁਰਜੰਟ ਸਿੰਘ, ਪਿੰਡ ਫਤਿਹਗੜ੍ਹ ਛੰਨਾ ਆ, ਨੇੜੇ ਮੇਰਾ ਖਿਆਲ ਧਨੌਲਾ ਰਹਿ ਗਿਆ ਜੀ।
ਪਿੰਡ ਫਤਿਹਗੜ੍ਹ ਛੰਨਾ, ਨੇੜੇ ਧਨੌਲਾ, ਭੈਣੀ ਜੱਸਾ, ਹੰਡਿਆਇਆ ਨੇੜੇ ਨੇ।
ਆ ਭੈਣੀ ਜੱਸਾ ਧਨੌਲਾ ਵੀ ਧਨੌਲੇ ਬਰਨਾਲੇ ਦੇ ਏੜ ਗੇੜ ਆ ਗਿਆ। ਨੰਬਰ ਵੀ ਬੋਲ ਦਿਓ ਜੀ।
ਹਾਂਜੀ ਹਾਂਜੀ। 94640 50790।
ਹਾਂਜੀ, ਪਹਿਲਾਂ ਕਿਹੜਾ ਕਿੱਥੇ ਕੱਟ ਗਏ ਆਪਾਂ ਫਿਰ?
ਪਹਿਲਾਂ ਕੈਨੇਡਾ, ਕੈਨੇਡਾ ਉਹ PR ਜੀ।
ਬੱਚੇ ਵੀ ਕੈਨੇਡਾ ਹੀ ਨੇ, PR ਨੇ ਜੀ। ਠੀਕ ਹੈ ਗੱਲ। ਕਿਵੇਂ ਲੱਗਿਆ ਫਿਰ ਜਾ ਕੇ ਬਾਹਰੇ?
ਠੀਕ ਲੱਗਿਆ, ਠੀਕ ਆ।
ਹੈ ਇੱਥੇ ਨਾਲੋਂ ਮੌਸਮ ਚੰਗਾ?
ਵੈਸੇ ਸਾਨੂੰ ਮੌਸਮ ਉੱਥੇ ਚੰਗਾ, ਮਤਲਬ ਵੀ ਇੱਥੇ ਬਜ਼ੁਰਗਾਂ ਵਾਸਤੇ ਆ ਠੀਕ ਆ, ਪਰ ਊਂ ਜੇ ਬੱਚੇ ਨੇ ਉੱਥੇ ਫਿਰ ਉੱਥੇ ਹੀ ਰਹਿਣਾ ਪੈਂਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਗੱਲ।
ਹਾਂ ਠੀਕ ਹੈ ਨਾ।
ਉਹ ਲਾਣੇਦਾਰ ਕਹਿੰਦਾ ਵੀ ਅੰਦਰੋਂ ਜਿਹੜਾ ਦਿਲ ਆ ਵੀ ਉਹ ਨਹੀਂ ਪੰਜਾਬ ਨੂੰ ਛੱਡ ਕੇ ਜਾਣ ਨੂੰ ਕਰਦਾ, ਪਰ ਬੱਚਿਆਂ ਕਰਕੇ ਜਦੋਂ ਕਹਿੰਦਾ ਬੱਚੇ ਬੁਲਾਉਂਦੇ ਨੇ ਤੇ ਗੇੜਾ ਫਿਰ ਕੱਢ ਕੇ ਆਉਣਾ ਪੈਂਦਾ ਨਾ।
ਹਾਂ ਹਾਂਜੀ ਹਾਂਜੀ ਹਾਂ, ਜਾਣਾ ਪੈਂਦਾ ਜੀ।
ਕਿੰਨਾ ਕੁ ਟਾਈਮ ਲਾਇਆ ਉਹਨੂੰ ਜਦੋਂ ਜਾਂਦੇ ਹੋ?
ਮੈਂ ਉੱਥੇ 9 ਮਹੀਨੇ ਉੱਥੇ ਲੱਗ ਜਾਣਾ, 3 ਮਹੀਨੇ ਉਰੇ ਲਾਉਣੇ ਨੇ ਤੇ ਜੀ ਲੱਗ ਗਿਆ, ਬੱਚੇ ਦਾ ਕਾਰੋਬਾਰ ਹੈਗਾ ਜੀ, ਉਹਦੇ ਵਿੱਚ ਬਹਿ ਕੇ ਲੱਗ ਜਾਂਦਾ।
ਜੀ ਤਾਂ ਨਹੀਂ ਲੱਗਦਾ ਉੱਥੇ? ਠੀਕ ਹੈ ਗੱਲ।
ਹਾਂ, ਪਰ ਉਹ ਵੈਸੇ ਵੀ ਜਿਹੜਾ ਪੰਜਾਬ ਆ ਪੰਜਾਬੀ ਆ।
ਆ ਪੰਜਾਬ ਲਾਣੇਦਾਰ ਕਹਿੰਦਾ ਪੰਜਾਬ ਹੀ ਆ, ਗੱਲ ਇਹਨਾਂ ਦੀ ਠੀਕ ਆ।
ਹਾਂ ਠੀਕ ਹੈ ਨਾ।
ਤਾਂ ਆ ਝੋਟੀ ਦੀ ਮਾਰਦੇ ਪਹਿਲਾਂ ਕੈਮਰਾ ਖੋਲ ਕੇ ਤੋੜ ਦੋ ਜੀ। ਸੂਆ ਕਿਹੜਾ ਜੀ ਦਾ?
ਪਹਿਲਾ ਜੀ
ਹਾਂ, ਐ ਨੂੰ ਹੋ ਕੇ ਦਿਖਾ ਦੀ ਗੈਰੀ, ਡਰ ਸਕਦੀ ਆ। ਸੂਆ ਕਿੰਨੇ ਕੁ ਦਿਨ ਦਾ ਜੀ?
ਸੂਆ ਸਵਾ ਕੁ ਮਹੀਨਾ ਹੋਊ, ਮਹੀਨਾ ਸਵਾ ਮਹੀਨਾ ਸੀ।
ਆ ਮਹੀਨਾ ਸਵਾ ਮਹੀਨੇ ਦੀ ਆ ਤੇ ਕੁਆਲਟੀ ਕਬੂਲਟੀ ਆ ਗਈ ਸੱਜਣੋਂ ਪਹਿਲਣ ਦੀ, ਫੁੱਲ ਟੌਪ, ਬਰੀਡ ਬਰੂਡ ਵੀ ਫੁੱਲ ਆ ਝੋਟੀ 'ਚ। ਇੱਕ ਗੱਲ ਦੱਸ ਦੇਣਾ, ਸਮਾਂ ਹੈਗਾ ਸਵੇਰ ਦਾ 10-11 ਵਜੇ ਦਾ, ਚਵਾਈ ਇਹਨਾਂ ਦੀ ਹੋਈ ਹੋਈ ਆ, ਕਿਉਂਕਿ ਵੀਡੀਓ ਅਚਾਨਕ ਹੀ ਬਣਿਆ ਮੂਡ ਬਣਾਉਣ ਦਾ, ਚਵਾਈ ਕਿਸੇ ਵੀ ਪਸ਼ੂ ਦੀ ਨਹੀਂ ਰੋਕੀ ਹੋਈ। ਤੇ ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਤੇ ਸਿੰਗ ਆ ਜਿਹੜਾ, ਸਿੰਗ ਬਿਲਕੁਲ ਰਿੰਗ ਸਿੰਗ ਆ ਗਿਆ।
ਹਟ ਹਟ, ਮਾਰੂ ਮੈਂ
ਸੂਆ ਪਹਿਲਾ, ਕੱਦ ਵਿੱਡ ਵੀ ਫੁੱਲ ਵੱਡਾ ਤੇ ਕੁਆਲਿਟੀ ਕਬੂਲਟੀ ਬਰੀਡ ਬਰੂਡ ਓਕੇ ਦੀ ਰਿਪੋਰਟ ਆ ਹੈਗੀ।
ਹਟ।
ਜੇ ਗੱਲਬਾਤ ਕਰ ਲਾਂ ਦੋਹੇ ਝੋਟੀਆਂ ਦੇ ਨਾਲ ਹੀ ਤੁਹਾਨੂੰ ਦੱਸ ਦੇਣਾ ਵੀ ਮੇਲ ਕਾਫ ਨੇ, ਇੱਕ ਬੱਚੀ ਆ ਬਾਈ ਕੋਲੇ ਫੋਰ ਸੇਲ ਆ। ਜਿਵੇਂ ਤੁਹਾਨੂੰ ਦੱਸਿਆ ਵੀ ਘਰੇਲੂ ਜਾਨਵਰ ਨੇ, ਥੋੜਾ ਜਿਹਾ ਡਰ ਜ਼ਰੂਰ ਸਕਦੇ ਨੇ ਕਿਉਂਕਿ ਬੰਦ ਆ ਗਿਆ ਬਾਗਲ ਇਧਰਲੇ ਬੰਨੇ, ਸੱਜਣ ਕੋਈ ਆਉਂਦਾ ਨਹੀਂ। ਇਹਦੇ ਥੱਲੇ ਦੁੱਧ ਕਿੰਨਾ ਕੁ ਤਿਆਰ ਹੋਊਗਾ ਜੀ?
ਇਹ ਥੱਲੇ 11 ਕੁ ਲੀਟਰ ਆ ਜੀ।
11 ਲੀਟਰ ਪਹਿਲਣ ਥੱਲੇ।
ਹਾਂ, 11 ਕੁ ਚੋਈ ਆ ਜੀ, ਮਤਲਬ ਕੱਦ
ਹਾਂ, ਕੱਦ ਵੱਡਾ ਆ ਗਿਆ ਚੰਗਾ ਤੇ ਫੇਸ ਕੁਆਲਿਟੀ ਸਿੰਗਾਂ ਸੁੰਗਾਂ ਦੀ ਬਣਾਵਟ ਤੋਂ ਗੱਲਬਾਤ ਕਰ ਲਈਏ, ਜ਼ਿਆਦੇ ਨੇੜੇ ਨਾ ਜਾਈਂ ਗਰੀ, ਡਰਦੀਆਂ ਨੇ ਵੈਸਾਂ। ਚਬਾਈ ਚਬੂਈ ਦੀ ਕਿਵੇਂ ਨੇ ਜੀ?
ਹੜਕਾ ਬਹੁਤ ਵਧੀਆ ਜੀ, ਓਕੇ।
ਚਬਾਈ ਦੀਆਂ ਫੋਕੀਆਂ ਜਮਾ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਜੀ 90,000 ਰੁਪਏ।
90,000 ਰੇਟ। ਤੁਹਾਨੂੰ ਮੈਂ ਦੱਸ ਦਿੰਦਾ ਵੀ ਰੇਟ ਦੀ ਗੱਲਬਾਤ ਆਪਾਂ ਪਹਿਲਾਂ ਕਰ ਲਈ ਲਾਣੇਦਾਰ ਨਾਲ। ਰੇਟ ਨੇ ਜਿਹੜੇ ਰੇਟ ਇਹਨਾਂ ਦੇ ਤਕਰੀਬਨ ਫਿਕਸ ਜੀ ਹੋਣਗੇ ਬਾਈ, ਉਹਦੇ 'ਚ ਕੋਈ ਬਾਹਲਾ ਜ਼ਿਆਦਾ ਅੰਤਰ ਨਹੀਂ ਹੋਊਗਾ। ਕੋਈ ਉਹੀ ਗੱਲ ਆ ਵੀ 70 75 ਵਾਲੇ ਸੱਜਣ ਹਨਾ ਜ਼ਿਆਦਾ ਫੋਨ ਨਾ ਲਾਉਣ ਲਾਣੇਦਾਰ ਨੂੰ, ਕਿਉਂਕਿ ਰੇਟ 'ਚ ਮਾੜਾ ਮੋਟਾ ਹੀ ਫਰਕ ਆ, ਕੋਈ ਜ਼ਿਆਦਾ ਫਰਕ ਨਹੀਂ ਹੈਗਾ ਜੀ ਹਨਾ।
ਨਹੀਂ, ਹਾਂ, ਮਾਨਤਾਨ ਕਰਿਆ ਜੀ ਉਹਨਾਂ ਬੱਚੇ।
ਆ ਮਾਨਤਾਨ ਕਰ ਦੇਣ। ਆ ਲਿਆਂਦੀ ਕਿ ਕਿਹੜੇ ਏਰੀਏ 'ਚੋਂ ਜੀ ਇਹ?
ਇਹ ਹਰਿਆਣੇ ਚੋਂ ਲੈਂਦੇ ਜੀ।
ਹਰਿਆਣੇ 'ਚੋਂ।
ਹਾਂਜੀ, ਐਸੇ ਸੂਏ, ਪਹਿਲੇ ਸੂਏ।
ਐਸੇ ਸੂਏ ਲੈ ਕੇ ਆਏ ਆਪਾਂ ਨਾ? ਆ ਪਹਿਲਣੇ ਆ, ਇਸੇ ਸੂਏ ਲੈ ਕੇ ਆਏ ਨੇ। ਤੇ ਬਾਕੀ ਜਿਵੇਂ ਤੁਹਾਨੂੰ ਦੱਸਿਆ ਵੀ ਸਿਸਟਮ ਸਾਰਾ ਸ਼ੌਂਕ ਨਾਲ ਬਣਾਇਆ ਹੋਇਆ ਸੀ, ਪਰ ਬਾਹਰ ਜਾਣ ਕਰਕੇ ਮਜਬੂਰੀ ਕਰਕੇ ਵੀ ਇਹ ਤਿੰਨੇ ਪਸ਼ੂ ਸੇਲ ਨੇ। ਤੇ ਹੁਣ ਮਾਰਦੇ ਗਰੀ ਇੱਥੋਂ 2 ਨੰਬਰ ਵਾਲੀ ਤੇ ਪਹਿਲਾਂ ਵਿਊ ਕਰਕੇ ਇਹਦਾ ਆਰਡਰ ਦਿਖਾ ਦਿਓ ਇੱਥੋਂ, ਕਿਉਂਕਿ ਚਵਾਈ ਇਹਨਾਂ ਦੀ ਹੋਈ ਹੋਈ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਥਣ ਲੇਵੇ ਦੀਆਂ ਆਰਡਰ ਦੀਆਂ ਝੋਟੀਆਂ ਦੋਨੇ ਸਾਫ਼ ਨੇ। ਕੱਦ ਵਿੱਢ ਇਹਦਾ ਵੀ ਫੁੱਲ ਵੱਡਾ ਆ ਗਿਆ, ਕੱਦ ਵਿੱਢ ਕੁਆਲਿਟੀ ਕਿਸੇ ਪੱਖ ਤੋਂ ਕਮੀ ਨਹੀਂ ਹੋਊਗੀ ਕਿਸੇ ਵੀ ਜਾਨਵਰ ਦੇ ਵਿੱਚ। ਇੱਥੋਂ ਦਿਖਾ ਦੀ, ਇੱਥੋਂ ਦਿਖਾ ਦੇ ਆਰਡਰ ਊਡਰ ਤੇ ਥਣ ਥੁਣ ਇਹਨੂੰ ਵੀ ਕੱਲਾ ਕੱਲਾ ਲੱਗਿਆ, ਜਿਵੇਂ ਆਪਾਂ ਕਹਿ ਲਈਏ ਵੀ ਘੜ ਕੇ ਲਾਇਆ ਹੁੰਦਾ। ਸਿੰਘ ਇਹਦਾ ਵੀ ਰਿੰਗ ਸਿੰਘ ਆ ਗਿਆ। ਇਹਦਾ ਸੂਆ ਕਿਹੜਾ ਜੀ?
ਇਹ ਦੂਜਾ ਜੀ।
ਇਹਦਾ ਸੂਆ ਦੂਜਾ। ਇਹ ਕਿੰਨੇ ਟਾਈਮ ਦੀ ਸੂਈ ਆ?
ਇਹ ਤਾਂ 25 ਦਿਨ ਮਹੀਨਾ ਲਾ ਲਓ ਜੀ।
25 ਦਿਨ ਤੋਂ ਮਹੀਨੇ ਦੇ ਵਿੱਚ।
ਹਾਂ ਹਾਂ, ਇਹ 10।
ਇਹਦੇ ਥੱਲੇ ਦੁੱਧ ਤਿਆਰ ਕਿੰਨਾ ਜੀ? ਇਹ ਥੱਲੇ 10 ਕਿਲੋ ਤਿਆਰ ਹੈ, ਉਹਦੇ ਥੱਲੇ 11।
ਹਾਂ ਜੀ, ਹੋਰ ਕਹਿ
ਇਹਦਾ ਸੂਆ ਦੂਜਾ, ਖੋਲ ਕੇ ਤੋੜ ਦਿਓ ਜੀ ਬੋਚ ਕੇ ਵੀ। ਇਹ ਤੋਂ ਬਾਅਦ ਇੱਕ ਬੱਚੀ ਦਿਖਾਊਂਗਾ ਤੁਹਾਨੂੰ। ਇਹ ਝੋਟੀ ਦਾ ਸੂਆ ਹੈਗਾ ਸੱਜਣੋ ਦੂਜਾ, ਕੱਦ ਵੱਡੇ ਦਾ ਵੀ ਪੂਰਾ ਡਬਲ ਆ ਗਿਆ, ਸਿੰਘ ਇਹਦਾ ਵੀ ਬਿਲਕੁਲ ਰਿੰਗ ਸਿੰਘ ਦੇ ਵਿੱਚ ਹੀ ਆ ਗਿਆ।
ਹਟ ਹਟ ਹਟ
ਤੇ ਜਿਹੜਾ ਥਣ ਲੇਵਾ ਆਰਡਰ ਦੀ ਕੁਆਲਿਟੀ ਆ, ਉਹ ਕੁਆਲਿਟੀ ਹਰੇਕ ਪੱਖ ਤੋਂ ਟੌਪ ਆ, ਕਿਉਂਕਿ ਇਹਨਾਂ ਦਾ ਕੋਈ ਵਪਾਰ ਦਾ ਕੰਮ ਨਹੀਂ, ਇਹਨਾਂ ਨੇ ਸ਼ੌਂਕ ਨਾਲ ਜਿਵੇਂ ਗੱਲਬਾਤ ਕਰ ਲਾਂ, ਪਸ਼ੂ ਨੇ ਜਿਹੜੇ ਘਰੇ ਰੱਖਣ ਵਾਸਤੇ ਪਸ਼ੂ ਖਰੀਦੇ ਸੀ। ਸਿਸਟਮ ਜਿਵੇਂ ਤੁਹਾਨੂੰ ਮੈਂ ਦੱਸਿਆ ਲਾਣੇਦਾਰ ਦਾ ਵੀ ਕੁਛ ਸਮਾਂ ਉੱਧਰ ਰਹਿੰਦੇ ਨੇ ਤੇ ਕੁਛ ਸਮਾਂ ਲਾਉਂਦੇ ਨੇ ਇੰਡੀਆ, ਪਰ ਜੀ ਨਹੀਂ ਕਹਿੰਦੇ ਵੀ ਆਪਣੇ ਪੰਜਾਬ ਨੂੰ ਛੱਡ ਕੇ ਜਾਣ ਨੂੰ ਕਰਦਾ। ਜੇ ਗੱਲਬਾਤ ਕਰ ਲਈਏ ਮਜਬੂਰੀ ਹੋ ਜਾਂਦੀ ਹੈ ਕਈ ਵਾਰੀ।
ਹਟ ਪੌਲੀ।
ਆ ਕੋਈ ਨਹੀਂ, ਲੈ ਚੱਲੋ ਜੀ। ਪਸ਼ੂ ਘਰੇਲੂ ਨੇ, ਉਹਦੇ ਕਰਕੇ ਥੋੜਾ ਬਹੁਤਾ ਘਬਰਾਉਂਦੇ ਨੇ। ਕੱਦ ਵਿੱਡ ਬਾਡੀ ਦੀ ਆਰਡਰ ਦੀ ਕੁਆਲਿਟੀ ਕਿਸੇ ਪਾਸੋਂ ਕੋਈ ਕਮੀ ਨਹੀਂ। 10 11 ਦਾ ਸਮਾਂ, ਚਬਾਈ ਸਵੇਰ ਦੀ ਹੋਈ ਹੋਈ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਲੰਬਾਈ ਲੰਬੂਈ ਵੀ ਫੁੱਲ ਆ ਗਈ ਝੋਟੀ ਦੀ। ਇਹਦੇ ਪੈਸੇ ਕਿੰਨੇ ਲਵਾਂਗੇ ਜੀ?
ਇਹਦਾ ਲੱਖ ਰੁਪਏ ਮੰਗਦੇ ਜੀ।
ਇਹ ਚੋਂ ਕਰ ਦਿਓ ਕਨਸੈਸ਼ਨ, ਕਿਉਂਕਿ ਉਹ ਝੋਟੀ ਚੋਂ ਨਹੀਂ ਮੈਂ ਤੁਹਾਨੂੰ ਆਖਿਆ ਵੀ ਕਰ ਦਿਓ, ਉਹਦੀ ਕੁਆਲਿਟੀ ਉਹ ਚ ਨਸਲ ਬਰੀਡ ਆ, ਉਹ ਉਹਦੇ ਚ ਹਰਿਆਣਾ ਝਲਕਦਾ ਨਾ।
ਕੋਈ ਨਹੀਂ, ਚੋਂ ਕਰਦੇ ਕਰਦੇ ਕਿਤੇ ਕਰਦੇ। ਹਾਂਜੀ, ਕਰਦੇ ਜੀ, ਕਰਦੇ ਕਰਦੇ।
ਇਹ ਇੱਧਰ ਦੀ ਆ, ਇਹ ਝੋਟੀ ਇੱਧਰਲੇ ਪਾਸੇ ਦੀ ਆ ਗਈ।
ਹਾਂਜੀ
ਤੇ ਇਹਦੇ ਚ ਲੈਣਦਾਰ ਕਹਿੰਦਾ ਕੋਈ ਗੱਲ ਨਹੀਂ ਕਰ ਦਾਂਗੇ ਮਾਨਤਾ ਨਾ। ਬਾਕੀ ਜੇ ਕਿਸੇ ਸੱਜਣ ਨੇ ਜੋੜਾ ਪਾਉਣਾ ਹੋਇਆ ਜੀ ਹਨਾ, ਹਾਂ ਜੋੜਾ ਲੈਣਾ ਹੋਇਆ ਜਾਂ ਗੱਲਬਾਤ ਕਰ ਲਈ ਵੀ ਤਿੰਨੀ ਪਸ਼ੂ ਲੈਣੇ ਹੋਏ ਤਾਂ ਉਹਦੇ ਚੋਂ ਅਲੱਗ ਤੋਂ ਕੰਸੈਸ਼ਨ ਹੋ ਜੂਗਾ ਜੀ।
ਹਾਂ, ਜੋੜਾ ਦੇ ਦੇ। ਹਾਂਜੀ ਹਾਂਜੀ ਹਾਂ।
ਤੇ ਹੁਣ ਮਾਰਦੇ ਆ ਬੱਛੀ ਤੇ ਕੈਮਰਾ, ਇਹ ਵੀ ਤੋੜ ਦਿਓ ਜੀ ਖੋਲ ਕੇ।
ਹਟੋ।
ਇਹਦਾ ਬੱਛੀ ਦਾ ਕਿਹੜਾ ਸੂਆ ਜੀ?
ਦੂਜਾ।
ਦੂਜਾ ਸੂਆ। ਇਹਦਾ ਸੂਆ ਕਿੰਨੇ ਕੁ ਦਿਨ ਦਾ ਜੀ?
ਇਹ ਤਾਂ ਹਫ਼ਤਾ ਕੁ ਹੈ ਜੀ।
ਇੱਕ ਹਫ਼ਤਾ। ਹਾਂ ਤੋੜ ਦਿਓ ਜੀ ਖੋਲ ਕੇ। ਇਹ ਆ ਗਈ ਜਰਸੀ ਤੇ ayershire ਦਾ ਕ੍ਰਾਸ ਆ ਗਿਆ। ਬੱਚਾ ਕੀ ਆ ਗਿਆ ਜੀ ਨਾਲ ਇਹਦੇ?
ਬੱਚੀ।
ਆ ਨਾਲ ਇਹਦੇ ਆ ਗਈ ਪਿਓਰ ਜਰਸੀ ਦੀ ਬੱਛੀ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਸੂਆ ਇਹਦਾ ਹੈਗਾ 5-7 ਦਿਨਾਂ ਦਾ ਤੇ ਪ੍ਰਿੰਟ ਪ੍ਰਿੰਟ ਚੈੱਕ ਕਰ ਸਕਦੇ ਹੋ, ਆਰਡਰ ਕੁਆਲਿਟੀ। ਇਹਦਾ ਥਣ ਕਿਹੜਾ ਘੱਟ ਆ ਜੀ?
ਇੱਕ ਜੇ ਬਹਿਣੀ ਤੋਂ ਦੂਜਾ ਹੱਕ ਬਹਿਣੀ ਵਾਲਾ।
ਬਹਿਣੀ ਤੋਂ ਦੂਜੀ ਸਾਈਡ ਵਾਲਾ ਮਗਰ ਪਿਛਲਾ।
ਹਾਂ, ਇਹਦਾ ਕਵੈਣੀ ਵਾਲਾ ਥਣ ਆ ਜਿਹੜਾ, ਉਹਦੇ ਚੋਂ ਇਹ ਤਿਲ ਆ, ਕਿਉਂਕਿ ਦੁੱਧ ਚੋਂ ਥੋੜਾ ਹੀ ਆਉਂਦਾ, ਚੱਲਦਾ ਜ਼ਰੂਰ ਹੈ ਪਰ ਦੁੱਧ ਚੋਂ ਸੱਜਣੋਂ ਆਉਂਦਾ ਥੋੜਾ, ਉਹ ਦੇਖਣ ਨੂੰ ਪਤਾ ਨਹੀਂ ਲੱਗਦਾ ਜੀ, ਹਨਾ?
ਹਾਂਜੀ ਹਾਂ।
ਉਹ ਦੇਖਣ ਨੂੰ ਨਹੀਂ ਪਤਾ ਲੱਗਦਾ, ਕੋਈ ਥਣ ਚੜਿਆ ਨਹੀਂ ਹੋਇਆ, ਹਨਾ? ਚੱਲ ਵੀ ਸਕਦਾ ਖੇਚਲਾ ਨਾਲ ਬਾਕੀ, ਪਰ ਲਾਣੇਦਾਰ ਕਹਿੰਦਾ ਵੀ ਆਪਾਂ ਤੁਹਾਨੂੰ ਤਿਲ ਮੰਨ ਕੀ ਵੱਛੀ ਇਹ ਦੇ ਦਾਂਗੇ।
ਖੜ।
ਰੰਗ ਰੂਪ ਦੀ ਵੀ ਚੰਗੀ ਆ, ਕੱਦ ਵਿੱਡ ਵੀ ਠੀਕ ਆ, ਤੇ ਨਾਲ ਇਹਦੇ ਗੈਰੀ ਵੱਛੀ ਆ ਗਈ ਉਧਰਲੇ ਬੰਨੇ, ਉੱਤੇ ਵੀ ਮਾਰਦੇ ਕੈਮਰਾ, ਵੱਛੀ ਵੀ ਦਿਖਾ ਦੇ। ਹੁਣ ਦੁੱਧ ਕਿੰਨਾ ਤਿਆਰ ਆ ਜੀ ਤਿੰਨਾਂ ਥਣਾਂ ਚੋਂ?
ਦੁੱਧ ਇਹਦੇ 11 ਲੀਟਰ ਹੈ ਜੀ ਇਸ ਟਾਈਮ ਤਿਆਰ।
ਤਿੰਨਾਂ ਥਣਾਂ ਚੋਂ?
ਹਾਂਜੀ ਹਾਂ।
ਆ ਤਿੰਨਾਂ ਥਣਾਂ ਚੋਂ, ਕਿਉਂਕਿ ਪਿਛਲਾ ਥਣ ਮਰ ਗਿਆ, ਨਹੀਂ ਦੁੱਧ ਮੇਰਾ ਖਿਆਲ 15 16 ਪਾਉਂਦੀ ਹੈ ਨਾ।
ਹਾਂਜੀ ਹਾਂਜੀ ਹਾਂ ਬਿਲਕੁਲ।
ਉਹ ਚੰਗੀ ਆ ਗਈ, ਨਸਲ ਕੁਆਲਿਟੀ ਚੰਗੀ ਆ ਗਈ ਤੇ ਕੱਦ ਵਿੱਡ ਹਰੇਕ ਪੱਖ ਤੋਂ ਵੱਛੀ ਚੰਗੀ ਆ ਗਈ।
ਹਾਂਜੀ,
ਪ੍ਰਿੰਟ ਪ੍ਰਿੰਟ ਦੀ ਗੱਲਬਾਤ ਕਰ ਲਈ ਆਪਾਂ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਹੀ 50,000 ਰੁਪਏ।
ਹੈ?
50,000।
ਇਹ ਕਿੰਨੇ ਕੁ ਦੀ ਹੋ ਜੂਗੀ?
45 ਦੇ ਦਾਂਗੇ।
ਇਹ 45 ਦੇ ਦਾਂਗੇ, ਮਾਣ ਤਾਣ ਉਹ ਚੋਂ ਕਰ ਦਾਂਗੇ ਨਾ।
ਹਾਂਜੀ ਹਾਂਜੀ ਹਾਂਜੀ।
ਨੰਬਰ ਬੋਲ ਦਿਓ ਜੀ।
94640 50790।
ਹਾਂਜੀ, ਇੱਕ ਵਾਰੀ ਹੋਰ ਬੋਲੋ ਜੀ।
94640 50790।
ਹਾਂਜੀ, ਆ ਪਿੰਡ ਹੈਗਾ ਫਤਿਹਗੜ੍ਹ ਛੰਨਾ, ਤਹਿਸੀਲ ਤੇ ਜ਼ਿਲ੍ਹਾ ਹੈਗਾ ਬਾਈਆਂ ਦਾ ਬਰਨਾਲਾ, ਤੇ ਨੰਬਰ ਲਾਣੇਦਾਰ ਦਾ ਵੀਡੀਓ 'ਚ ਹੀ ਲਾ ਦੂੰਗਾ। ਜਿਹੜੇ ਸੱਜਣ ਨੂੰ ਇਹਨਾਂ ਤਿੰਨਾਂ 'ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ, ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।